ਹਾਂਜੀ ਮੰਤਰੀ ਜੀ, ਕੀ ਕਹਿਣਾ ਚਾਹੋਗੇ, ਅੱਜ ਜੋ ਇਲੈਕਸ਼ਨ ਹੋ ਰਹੀ ਹੈ, ਕੀ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੋਟ ਪੈ ਰਹੀ ਹੈ ਔਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸ਼੍ਰੀ ਐਨ ਕੇ ਸ਼ਰਮਾ ਸਾਹਿਬ, ਜਿਨ੍ਹਾਂ ਦੀ ਕਹਿਣੀ ਤੇ ਕਰਨੀ ਇੱਕ ਹੈ, ਉਹਨਾਂ ਦਾ ਕਿਰਦਾਰ, ਉਹਨਾਂ ਦਾ ਕੰਮ ਬੋਲਦਾ ਹੈ, ਤਾਂ ਉਹਨਾਂ ਨੂੰ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ।
ਪਟਿਆਲਾ ਦੇ ਵਿੱਚ ਕੀ ਪੋਜੀਸ਼ਨ ਹੈ VOTING ਦਾ? ਕੋਈ
ਪਟਿਆਲਾ ਵੀ ਬਹੁਤ ਹੀ ਹੋ ਰਿਹਾ, ਪਹਿਲੀ ਵਾਰੀ ਹੈ ਵੀ ਪਟਿਆਲਾ ਵੀ ਸਾਡਾ ਐਤਕੀ ਠੀਕ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ।
ਅਮਨ ਸ਼ਾਂਤੀ ਹੈ ਸਾਰੇ ਪਾਸੇ?
ਬਿਲਕੁਲ ਸ਼ਾਂਤੀ।
ਤੁਸੀਂ ਘੁੰਮ ਕੇ ਆਏ ਹੋ ਸਾਰੇ ਪਾਸੇ?
ਬਹੁਤ ਵਧੀਆ ਪੋਲਿੰਗ।
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਜੋ ਕਿ ਸਮਾਣਾ ਦੇ ਬੂਥਾਂ ਦੇ ਉੱਤੇ ਐਨ ਕੇ ਸ਼ਰਮਾ ਜੀ ਦੇ ਪੱਖ ਦੇ ਵਿੱਚ ਆਪਣੇ ਬੂਥਾਂ ਦਾ ਹਾਲ ਚਾਲ ਪੁੱਛ ਰਹੇ ਨੇ। ਸਮਾਣਾ, ਸਾਬਕਾ ਮੰਤਰੀ ਪੰਜਾਬ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ।